ਉਹਨਾਂ ਦਾ ਵੀ ਇਸ ਦੇ ਵਿੱਚ ਰੋਲ ਰਿਹਾ ਤੁਹਾਨੂੰ ਜਿਤਾਉਣ ਦੇ ਵਿੱਚ ਜਾਂ ਕਿਲ੍ਹਾ ਢਾਹੁਣ ਦੇ ਵਿੱਚ?
ਉਹਦੇ ਖੜੇ ਹੋਣ ਨਾਲ ਮੈਨੂੰ ਕੀ ਫਾਇਦਾ? ਮੇਰਾ ਤਾਂ, ਮੈਂ ਸਮਝਦਾ ਮੇਰਾ ਮਾਰਜਨ ਘਟਿਆ ਉਹਦੇ ਖੜੇ ਹੋਣ ਨਾਲ।
ਤੇ ਸਰ, ਹੁਣ ਐਮਐਲਏ ਤੁਸੀਂ ਬਣ ਚੁੱਕੇ ਹੋ, ਤੁਹਾਡੀ ਪ੍ਰਾਇਓਰਟੀ ਕੀ ਕੀ ਹੋਏਗੀ?
ਇੱਥੋਂ ਦਾ ਕੋਈ ਵਿਕਾਸ ਹੋ ਸਕਦਾ, ਇੱਥੋਂ ਦੇ ਲੋਕਾਂ ਦਾ ਜੀਵਨ ਪੱਧਰ 'ਚ ਕੋਈ ਸੁਧਾਰ ਹੋ ਸਕਦਾ, ਤਾਂ ਮੈਂ ਉਹਨਾਂ ਕੋਲ ਜਾਊਂਗਾ, ਇੱਥੋਂ ਦੇ ਲੋਕਾਂ ਦੀ ਸਮੱਸਿਆ ਮੈਂ ਦੱਸੂੰਗਾ ਵੀ ਹੱਲ ਕਰੋ।
ਗੁਰਮੀਤ ਸਿੰਘ ਮੀਤ ਹੇਅਰ, ਕੀ ਕੰਮ ਉਹਨਾਂ ਵੱਲੋਂ ਕੀਤੇ ਗਏ ਸੀ ਤੇ ਕਿਹੜੇ ਕੰਮ ਉਹਨਾਂ ਵੱਲੋਂ ਰਹਿ ਗਏ ਜਿਹੜੇ ਤੁਸੀਂ ਕਰੋਗੇ?
ਕੋਈ ਵਿਸ਼ੇਸ਼ ਕੰਮ ਤਾਂ ਹੋਇਆ ਨਹੀਂ, ਠੀਕ ਆ, ਕੁਛ ਨੌਕਰੀਆਂ ਦਿੱਤੀਆਂ ਹੋਣਗੀਆਂ, ਤਾਂ ਪਹਿਲਾਂ ਵੀ ਸਰਕਾਰਾਂ ਦਿੰਦੀਆਂ ਹੋਣਗੀਆਂ, ਪਹਿਲਾਂ ਕਿਹੜਾ ਦਫ਼ਤਰ ਵਿਹਲੇ ਪਏ ਸੀ।
ਸੀ ਉਹਨਾਂ ਨੇ ਕਿਹਾ ਸਾਡੇ ਕੈਂਡੀਡੇਟ ਨੂੰ ਵੋਟਾਂ ਪਾਓ ਤਾਂ ਅਸੀਂ ਜਿਹੜੇ ਕੰਮ ਤੁਹਾਡੇ ਹੋਣਗੇ। ਕੀ ਲੱਗ ਰਿਹਾ ਵੀ ਉਸ ਦਾ ਧਮਕੀ ਦਾ?
ਬੋਲ ਰਹੇ ਹਾਂ, ਉੱਥੇ ਮੈਂ ਕੁਛ ਟਾਈਮ ਲਈ ਫੋਨ ਕਿਸੇ ਨੂੰ, ਮੈਨੂੰ ਆਪਣੇ ਸਾਥੀ ਨੂੰ, ਆਪਣੇ ਪੀਏ ਨੂੰ ਫੜਾਉਣਾ ਪੈ ਜਾਂਦਾ ਤੇ ਮੈਂ ਉਹਨਾਂ ਨੂੰ ਕੋਸ਼ਿਸ਼ ਹੁੰਦੀ ਮੈਂ ਉਹਨਾਂ ਲੋਕਾਂ ਨੂੰ ਕਾਲ ਬੈਕ ਕਰਕੇ ਪੁੱਛਾਂ, ਦੱਸੋ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Ajit ਵੈਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨਰਿੰਦਰ ਅਰੋੜਾ ਬਰਨਾਲੇ ਤੋਂ। ਅੱਜ ਤੁਹਾਨੂੰ ਅਸੀਂ ਰੂਬਰੂ ਕਰਾਉਣ ਜਾ ਰਹੇ ਹਾਂ ਉਸ ਸ਼ਖਸ ਦੇ ਜਿਸ ਨੇ ਕਿ ਬਰਨਾਲਾ, ਜਿਸ ਨੂੰ ਕਿ ਆਪ ਦਾ ਕਿਲ੍ਹਾ, ਆਪ ਦੀ ਰਾਜਧਾਨੀ, ਆਪ ਦਾ ਗੜ੍ਹ ਕਿਹਾ ਜਾਂਦਾ ਸੀ, ਉਸ ਨੂੰ ਤੋੜਨ ਵਾਲੇ ਉਸ ਇਨਸਾਨ ਨਾਲ ਜਿਸ ਨੇ ਕਿ ਕਾਂਗਰਸ ਪਾਰਟੀ ਤੋਂ ਜਿਹੜਾ ਹੈਗਾ ਉਮੀਦਵਾਰ ਐਲਾਨੇ ਗਏ ਸੀ ਤੇ ਕਾਂਗਰਸ ਪਾਰਟੀ ਵੱਲੋਂ ਜਿੱਤ ਕੇ ਉਹਨਾਂ ਨੇ ਜਿਹੜਾ ਹੈਗਾ ਬਰਨਾਲੇ ਦੇ ਆਪ ਦੇ ਗੜ੍ਹ ਕਹੇ ਜਾਣ ਵਾਲੇ ਕਿਲ੍ਹੇ ਨੂੰ ਢਹਿ ਢੇਰੀ ਕਰ ਦਿੱਤਾ ਹੈ। ਆਪਾਂ ਗੱਲ ਕਰਨ ਜਾ ਰਹੇ ਹਾਂ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਨਾਲ। ਕੁਲਦੀਪ ਸਿੰਘ ਕਾਲਾ ਢਿੱਲੋਂ ਜੀ, ਪਹਿਲਾਂ ਤਾਂ Ajit ਵੱਲੋਂ ਤੁਹਾਨੂੰ ਹੈਗਾ ਬਹੁਤ ਬਹੁਤ ਵਧਾਈਆਂ।
Thank you ਜੀ, thank you very much.
ਤੇ ਢਿੱਲੋਂ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਵੀ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਦਾ ਜਿਹੜਾ ਸੀਗਾ ਬਰਨਾਲਾ ਗੜ੍ਹ ਸੀ ਇੱਕ, ਇਸ ਗੜ੍ਹ ਨੂੰ ਜਿਵੇਂ ਕਹਿੰਦੇ ਤੋੜਿਆ ਤੁਸੀਂ, ਰਾਜਧਾਨੀ ਕਹੀ ਜਾਂਦੀ ਸੀ ਆਮ ਆਦਮੀ, ਹਰੇਕ ਸਟੇਜਾਂ ਤੋਂ ਕਹਿੰਦੇ ਹੁੰਦੇ ਸਾਡੀ ਰਾਜਧਾਨੀ ਹੈ, ਇੱਥੋਂ ਹੀ ਸ਼ੁਰੂਆਤ ਹੋਈ ਸੀ ਆਮ ਆਦਮੀ ਪਾਰਟੀ ਦੀ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਜਿਹੜੀ ਪੋਲੀਟੀਕਲ ਲੋਕਾਂ ਦੀ ਚਾਹੇ ਪਾਰਟੀ ਦੀ ਰਾਜਧਾਨੀ ਹੈ, ਜਿਹੜੇ ਉਹ ਲੋਕ ਬਣਾਉਂਦੇ ਨੇ, ਤੇ ਜਦੋਂ ਅਸੀਂ ਉਹ ਲੋਕਾਂ ਨਾਲ ਆਪਣੇ ਵਾਅਦਿਆਂ 'ਤੇ ਖਰੇ ਨਹੀਂ ਉਤਰਦੇ, ਆਪਣੀਆਂ ਕਮਿਟਮੈਂਟਸ ਪੂਰੀਆਂ ਨਹੀਂ ਕਰਦੇ, ਤਾਂ ਜਦੋਂ ਫਿਰ ਉਹ ਲੋਕ ਆ ਜਿਹੜੇ ਉਹ ਰਾਜਧਾਨੀਆਂ ਨੂੰ ਖਤਮ ਕਰਨ ਲਈ, ਉਹ ਕਿਲ੍ਹੇ ਢਾਉਣ ਲਈ ਮਿੰਟ ਲਾਉਂਦੇ ਨੇ। ਖਾਸ ਕਰ ਜਿਹੜੇ ਸਾਡੇ ਬਰਨਾਲਾ ਹਲਕੇ ਦੇ ਲੋਕ ਆ, ਉਹਨਾਂ ਦੇ ਹਿੱਸੇ ਤਾਂ ਇਹ ਬੜਾ ਕੁਛ ਇਹ ਕੁਛ ਆਇਆ ਵੀ ਜਦੋਂ ਵੀ ਕਿਸੇ ਨੂੰ ਉਹਨਾਂ ਨੂੰ ਲੱਗਿਆ ਵੀ ਜਿਹੜੇ ਬੰਦੇ ਨੇ ਸਾਡੇ ਨਾਲ ਧੋਖਾ ਕੀਤਾ, ਇਹਨਾਂ ਨੇ ਸਾਡੇ ਨਾਲ ਜਿਹੜੀਆਂ ਕਮਿਟਮੈਂਟਸ ਕੀਤੀਆਂ ਉਹ ਬੋਗਸ ਸੀਗੀਆਂ, ਤਾਂ ਵੀ ਝੂਠ ਬੋਲ ਕੇ ਸਾਥੋਂ ਵੋਟਾਂ ਲੈ ਗਏ, ਤਾਂ ਇਹੀ ਇੱਕ ਕਾਰਨ ਆ ਜਿਹੜਾ ਇੱਥੋਂ ਜਿਹੜੀ ਆਮ ਆਦਮੀ ਪਾਰਟੀ ਦੀ ਇੱਥੋਂ ਜਿਹੜੀ ਹਾਰ ਹੋਈ ਆ। ਕਿਉਂਕਿ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ, ਚਾਹੇ ਸਕੂਲ ਐਜੂਕੇਸ਼ਨ ਨੂੰ ਲੈ ਕੇ ਹੋਵੇ, ਚਾਹੇ ਸਿਹਤ ਸਹੂਲਤਾਂ ਨੂੰ ਲੈ ਕੇ ਹੋਵੇ, ਚਾਹੇ ਸਾਡੇ ਜਿਹੜੇ EMPLOYEES ਨੇ ਰਿਟਾਇਰਡ ਉਹਨਾਂ ਦੀ ਓਲਡ ਪੈਨਸ਼ਨ ਨੂੰ ਲੈ ਕੇ ਹੋਵੇ, ਚਾਹੇ ਰੁਜ਼ਗਾਰ ਨੂੰ ਲੈ ਕੇ ਹੋਵੇ, ਕਹਿੰਦੇ ਸੀ ਇੱਥੇ ਅੰਗਰੇਜ਼ ਕੰਮ ਕਰਨ ਵਾਸਤੇ ਆਇਆ ਕਰਨਗੇ, ਚਾਹੇ ਕਿਸਾਨਾਂ ਨੂੰ MSP ਦੀ ਗੱਲ ਕੀਤੀ ਹੋਵੇ, ਜਿਹੜੀਆਂ ਜਿੰਨੀਆਂ ਵੀ ਕਮਿਟਮੈਂਟਸ ਇਹਨਾਂ ਦੀਆਂ ਸੀਗੀਆਂ ਸਾਰੀਆਂ ਆਲ ਕਮਿਟਮੈਂਟਸ ਜਿਹੜੀਆਂ ਸੀਗੀਆਂ ਉਹ ਜਿਹੜੀਆਂ ਫੇਕ ਨਿਕਲੀਆਂ। ਤਾਂ ਕਰਕੇ ਜਿਹੜਾ ਇੱਥੋਂ ਜਿਹੜੇ ਜੁਝਾਰੂ ਲੋਕ ਨੇ ਬਰਨਾਲੇ ਦੇ, ਉਹਨਾਂ ਨੇ ਜਿਹੜਾ ਇਹ, ਮੈਂ ਤਾਂ ਕੌਣ ਆ ਕਿਲ੍ਹਾ ਢਾਉਣ ਵਾਲਾ, ਇਹ ਲੋਕਾਂ ਦਾ ਫਤਵਾ ਹੈ ਤੇ ਲੋਕ ਹੀ ਕਿਲ੍ਹਾ ਬਣਾਉਂਦੇ ਤੇ ਲੋਕ ਹੀ ਕਿਲ੍ਹਾ ਢਾਉਂਦੇ ਆ।
ਜੀ ਸਰ, ਤੁਸੀਂ ਕਿਹਾ ਵੀ ਬਰਨਾਲੇ ਦੇ ਵਿੱਚ ਜਿਹੜਾ ਸੀਗਾ ਵੀ ਲੋਕਾਂ ਨੇ, ਕ੍ਰਾਂਤੀਕਾਰੀ ਲੋਕ ਹੈ, ਲੋਕਾਂ ਨੇ ਜਿਹੜਾ ਹੈਗਾ ਵੀ ਫਤਵਾ ਦਿੱਤਾ ਹੈ, ਪਰ ਜੇ ਦੇਖਿਆ ਜਾਵੇ ਵੀ ਤਿੰਨ ਸੀਟਾਂ ਇਹਨਾਂ ਨੂੰ ਆਈਆਂ, ਚਾਰ ਸੀਟਾਂ ਜਿੰਨੀ ਚੋਣਾਂ ਹੋਈਆਂ, ਤਿੰਨ ਸੀਟਾਂ ਤੇ ਇਹਨਾਂ ਨੂੰ ਆ ਗਈਆਂ, ਆਮ ਆਦਮੀ ਪਾਰਟੀ ਨੂੰ ਸੀਟਾਂ ਆਈਆਂ, ਪਰ ਬਰਨਾਲੇ ਦੀ ਨਹੀਂ ਆਈ ਇਕੱਲੀ, ਤਿੰਨ ਸੀਟਾਂ ਤੇ ਫਿਰ ਕਿਸ ਤਰ੍ਹਾਂ ਆ ਗਈਆਂ?
ਦੇਖੋ, ਉੱਥੇ ਕਾਰਨ ਜਿਹੜੀ ਸਾਡੀ ਪਾਰਟੀ ਦੀ ਵੋਟ ਸੀ, ਚਾਹੇ ਉਹ ਡੇਰਾ ਬਾਬਾ ਨਾਨਕ ਸੀ, ਚਾਹੇ ਗਿੱਦੜਬਾਹਾ ਸੀ, ਜਿੰਨੀ ਮੰਨ ਲਓ 2022 'ਚ ਵੋਟ ਪਈ, ਉਹ ਉਨੀ ਵੋਟ ਉਦੋਂ ਵਧੀ ਹੈ, ਘਟੀ ਨਹੀਂ ਹੈ। ਅਤੇ ਉੱਥੇ ਕੀ ਹੋਇਆ ਵੀ ਜਿਹੜਾ ਅਕਾਲੀ ਦਲ, ਜਿਹੜਾ ਉਹ ਕਹਿੰਦੇ ਨੇ ਵੀ ਇਹ ਕਹਿੰਦੇ ਹੁੰਦੇ ਆ ਗਿੱਦੜਾਂ ਦਾ ਇੱਕ ਗੀਤ ਹੈ, ਬਿੱਲੋ ਝੁੰਡ ਫੜਾ ਕਹਿੰਦੇ ਸ਼ੇਰ ਮਾਰਨਾ, ਉਹਨਾਂ ਨੇ ਸਾਡੇ ਸ਼ੇਰ ਸੀ, ਚਾਹੇ ਉਹ ਰਾਜਾ ਵੜਿੰਗ ਸੀ, ਚਾਹੇ ਰੰਧਾਵਾ ਸਾਹਿਬ ਸੀ, ਅਤੇ ਉਹ ਇਕੱਠੇ ਹੋ ਗਏ। ਆਮ ਆਦਮੀ ਪਾਰਟੀ ਵਾਲੇ ਜਿਹੜੇ ਪਹਿਲਾਂ ਕਹਿੰਦੇ ਸੀ ਅਕਾਲੀ ਦਲ ਵਾਲੇ ਵੀ ਇਹ ਬਹੁਤ ਵੱਡੇ ਸਮਗਲਰ ਨੇ, ਇਹ ਬਹੁਤ ਵੱਡੇ ਕਰਪਟ ਬੰਦੇ ਨੇ, ਉਹਨਾਂ ਦੀ ਮਦਦ ਨਾਲ ਉੱਥੋਂ ਉਹ ਲੋਕ ਜਿੱਤੇ ਨੇ। ਅਤੇ ਉਹ ਉਹਨਾਂ ਨੂੰ ਜਿਹੜੇ ਸਾਡੇ ਲੀਡਰ ਸੀ ਉਹਨਾਂ ਨੂੰ ਮਤਲਬ ਵੀ ਉਹਨਾਂ ਦੇ ਖਿਲਾਫ ਉਹ ਲੋਕ ਇਕੱਠੇ ਹੋ ਗਏ, ਅਤੇ ਜਿਸ ਕਰਕੇ ਜਿਹੜੀ ਉਹ ਵੋਟ ਹੈ ਜਿਹੜੀ ਜਦੋਂ ਉਹ ਇਕੱਠੇ ਹੋਣ ਕਰਕੇ, ਮੰਨ ਲਓ ਅਕਾਲੀ ਦਲ ਦਾ ਕੈਂਡੀਡੇਟ ਹੁੰਦਾ ਤਾਂ ਉਹ ਆਪਣੀ ਜੇ ਵੋਟ ਬੈਂਕ ਲੈ ਜਾਂਦਾ ਪੂਰੀ, ਤਾਂ ਉਹ ਰਿਜ਼ਲਟ ਕੁਛ ਹੋਰ ਹੋਣਾ ਸੀ।
ਤੇ ਬਰਨਾਲੇ ਤੁਹਾਨੂੰ ਲੱਗਦਾ ਵੀ ਉਹ ਝੁੰਡ ਜਿਹੜਾ ਹੈਗਾ ਬਰਨਾਲੇ 'ਚ ਨਹੀਂ ਜਿੱਤ ਸਕਿਆ?
ਬਰਨਾਲੇ ਦੇ ਹਾਲਾਤ ਕੁਛ ਹੋਰ ਸੀ। ਇੱਥੇ ਮੇਰਾ ਜਿਹੜਾ ਚਾਹੇ ਇੱਥੇ ਵੀ ਅਕਾਲੀ ਦਲ ਦੇ ਜਿਹੜੇ ਲੀਡਰਾਂ ਨੇ ਉਹਨਾਂ ਨੇ ਕਿਸੇ ਹੋਰ ਕੈਂਡੀਡੇਟ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇੱਥੇ ਵੋਟ ਬੈਂਕ ਵੰਡੀ ਗਈ। ਮੈਨੂੰ ਵੀ ਵੋਟ ਜਿਹੜੇ ਕੁਛ ਜਿਹੜੇ ਮੇਰੇ ਨਾਲ ਸਿੱਧੇ ਪਰਸਨਲ ਲਿੰਕ ਵਾਲੇ ਲੋਕ ਸੀ, ਮੈਨੂੰ ਵੀ ਉਹਨਾਂ ਨੇ ਵੋਟਾਂ ਪਾਈਆਂ, ਅਤੇ ਕੁਛ ਹੋਰਾਂ ਨੂੰ ਜੋ ਉਹਨਾਂ ਆਪਣੇ ਲੀਡਰਾਂ ਦੇ ਕਹਿਣ 'ਤੇ ਵੋਟਾਂ ਪਾਈਆਂ। ਹਾਂਜੀ।
ਜਦੋਂ ਸਰ ਤੁਹਾਨੂੰ ਟਿਕਟ ਮਿਲੀ, ਕਾਂਗਰਸ ਪਾਰਟੀ ਵੱਲੋਂ ਤੁਹਾਨੂੰ ਟਿਕਟ ਐਲਾਨਿਆ ਗਿਆ, ਉਮੀਦਵਾਰ ਐਲਾਨਿਆ ਗਿਆ, ਕੀ ਤੁਹਾਨੂੰ ਲੱਗਦਾ ਸੀ ਉਸ ਟਾਈਮ ਵੀ ਮੈਂ ਐਮਐਲਏ ਬਣੂੰਗਾ, ਪੱਕਾ ਮੈਂ ਜਿੱਤੂੰਗਾ?
ਦੇਖੋ, ਮੈਨੂੰ ਉਮੀਦ ਸੀ, ਹਰ ਬੰਦਾ ਜਦੋਂ ਕੋਈ ਬੰਦਾ ਇਲੈਕਸ਼ਨ ਲੜਦਾ ਉਹ ਜਿੱਤਣ ਵਾਸਤੇ ਲੜਦਾ, ਚਾਹੇ ਅਸੀਂ ਖੇਡ ਦੇ ਮੈਦਾਨ 'ਚ ਵੀ ਉੱਥੇ ਵੀ ਜਿੱਤਣ ਵਾਸਤੇ ਮੈਦਾਨ ਦੇ ਵਿੱਚ ਜਾਂਦੇ ਹਾਂ। ਅਤੇ ਵੈਸੇ ਮੈਨੂੰ ਪੂਰੀ ਉਮੀਦ ਸੀਗੀ ਵੀ ਮੈਨੂੰ ਜਿਹੜੇ ਇੱਥੋਂ ਦੇ ਲੋਕਾਂ ਦਾ ਜਿਸ ਤਰ੍ਹਾਂ ਮੈਂ ਇਹਨਾਂ ਦਾ ਮੇਰਾ ਤਾਲਮੇਲ ਸੀ ਲੰਮੇ ਸਮੇਂ ਤੋਂ, ਜਿਸ ਤਰ੍ਹਾਂ ਦੀ ਮੇਰੀ ਦੁੱਖ ਸੁੱਖ ਦੀ ਸਾਂਝ ਸੀ, ਜਿਸ ਤਰ੍ਹਾਂ ਉਹ ਮੈਨੂੰ ਉਹਨਾਂ ਦਾ ਸ਼ੁਰੂ ਤੋਂ ਲੈ ਕੇ ਮੈਨੂੰ ਹੌਸਲਾ ਦਿੱਤਾ ਸੀ ਵੀ ਤੁਸੀਂ ਮੈਦਾਨ 'ਚ ਉਹੀ ਤੁਹਾਡੇ ਨਾਲ ਆ, ਤਾਂ ਮੈਨੂੰ ਲੱਗਦਾ ਸੀ ਵੀ ਜਿਹੜੇ ਉਹ ਇੱਥੋਂ ਦੇ ਜਿਹੜੇ ਸਾਡੇ ਵੋਟਰ ਨੇ ਉਹ ਮੈਨੂੰ ਜ਼ਰੂਰ ਸਾਥ ਦੇ ਕੇ ਜਿਤਾਉਣਗੇ। ਮੈਨੂੰ ਪੂਰੀ ਆਸ ਸੀ ਪਹਿਲਾਂ ਇਸ ਗੱਲ ਦੀ।
ਕੱਲ੍ਹ ਇੱਕ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੀਗੇ ਤੁਸੀਂ ਤੇ ਅੱਜ ਐਮਐਲਏ, ਕਿਵੇਂ ਲੱਗਦਾ ਤੁਹਾਨੂੰ ਲੋਕਾਂ 'ਚ ਵਿਚਰਦੇ ਹੋ ਵੀ ਲੋਕਾਂ ਦਾ ਪਿਆਰ ਕਿਵੇਂ?
ਦੇਖੋ, ਲੋਕਾਂ ਦਾ ਪਿਆਰ ਤਾਂ ਪਹਿਲਾਂ ਵਾਂਗੂ ਬਹੁਤ ਜ਼ਿਆਦਾ ਸਤਿਕਾਰ ਮਿਲਦਾ, ਪਰ ਮੈਂ ਤਾਂ ਅਜੇ ਇਹੀ ਸਮਝਦਾ ਵੀ ਮੈਂ ਤਾਂ ਇੱਕ ਆਮ ਬੰਦਾ ਹੀ ਹਾਂ। ਮੈਂ ਅਜੇ ਤੱਕ ਉਹ ਮੈਨੂੰ ਤਾਂ ਅਜੇ ਫੀਲਿੰਗ ਹੀ ਨਹੀਂ ਆਉਂਦੀ ਮੈਂ ਐਮਐਲਏ ਬਣ ਗਿਆ, ਮੈਨੂੰ ਇੰਨਾ ਵੱਡਾ ਮਾਣ ਲੋਕਾਂ ਨੇ ਬਖਸ਼ਤਾ। ਅਤੇ ਮੈਂ ਚਾਹੁੰਦਾ ਬਸ ਇੱਦਾਂ ਹੀ ਮੈਂ ਇੱਕ ਆਮ ਬੰਦਾ ਬਣ ਕੇ, ਇੱਥੋਂ ਦਾ ਇੱਕ ਆਮ ਵਰਕਰ ਬਣ ਕੇ ਇੱਥੋਂ ਦੇ ਲੋਕਾਂ ਦੀ ਸੇਵਾ ਕਰਦਾ ਰਹਾਂ, ਬਸ ਇਹੀ ਮੇਰੀ ਅਰਦਾਸ ਆ ਪਰਮਾਤਮਾ ਅੱਗੇ।
ਸਰ, ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ, ਜਿੱਤ ਹੋਈ ਹੈ ਤੁਹਾਡੀ, ਨੋ ਡਾਊਟ ਲੋਕਾਂ ਨੇ ਤੁਹਾਨੂੰ ਜਿਤਾਇਆ। ਤੁਸੀਂ ਕਿਹਾ ਵੀ ਜਿਸ ਤਰ੍ਹਾਂ ਗਿੱਦੜਾਂ ਝੁੰਡ ਇਕੱਠਾ ਹੋਇਆ ਪਿਆ ਸੀ, ਹੋਰ ਜਗ੍ਹਾ 'ਤੇ ਵੀ ਸ਼ੇਰ ਮਾਰਨਾ, ਪਰ ਬਰਨਾਲੇ ਦੇ ਵਿੱਚ ਜਿਹੜਾ ਹੈਗਾ ਸ਼ੇਰ ਜਿੱਤ ਗਿਆ ਤੁਸੀਂ ਕਹਿੰਦੇ ਹੋ, ਪਰ ਜਿਹੜਾ ਹੈਗਾ ਮਾਰਜਨ ਬਹੁਤ ਘੱਟ ਰਿਹਾ ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਮਾਰਜਨ ਕੀ ਸੀ, ਵੋਟ ਥੋੜ੍ਹੀ ਜਿਹੀ ਘੱਟ ਪੋਲ ਹੋਈ, ਕੈਂਡੀਡੇਟ ਇੱਥੇ ਜ਼ਿਆਦਾ ਸੀ, ਬੀਜੇਪੀ ਦਾ ਵੀ ਸੀ, ਅਕਾਲੀ ਦਲ ਅੰਮ੍ਰਿਤਸਰ ਇੱਕ ਵੱਖਰੀ ਪਾਰਟੀ, ਹੋਰਾਂ ਥਾਵਾਂ 'ਤੇ ਉਹ ਕੈਂਡੀਡੇਟ ਨਹੀਂ ਸੀਗਾ, ਇੱਕ ਇੱਥੇ ਇੰਡੀਪੈਂਡੈਂਟ ਵੀ ਕੈਂਡੀਡੇਟ ਹੋ ਗਿਆ, ਅਤੇ ਲੱਖ ਵੋਟ ਪੋਲ ਹੋਈ ਸੀ, ਤਾਂ ਉਹ ਮਾਰਜਨ ਤਾਂ ਨੈਚੁਰਲੀ ਹੈ, ਫਿਰ ਜਿਹੜਾ ਵੋਟ ਥੋੜ੍ਹੀ ਵੰਡੀ ਜਾਂਦੀ ਹੈ ਦੂਜੇ ਕੈਂਡੀਡੇਟਾਂ ਦੇ ਵਿੱਚ, ਮਾਰਜਨ ਤਾਂ ਆਪਾਂ ਨੂੰ।
ਕੀ ਸਰ, ਜਿਵੇਂ ਆਮ ਆਦਮੀ ਪਾਰਟੀ ਦਾ ਕਿਲ੍ਹਾ ਢਾਇਆ ਹੈ, ਉਸ 'ਚ ਲੱਗਦੇ ਹੋ ਤੁਸੀਂ ਗੁਰਦੀਪ ਸਿੰਘ ਬਾਠ, ਜੋ ਕਿ ਯੋਜਨਾ ਬੋਰਡ ਦੇ ਚੇਅਰਮੈਨ ਵੀ ਰਹਿ ਚੁੱਕੇ ਹੈ ਤੇ ਜ਼ਿਲ੍ਹਾ ਪ੍ਰਧਾਨ ਵੀ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਵੀ ਇਸ ਦੇ ਵਿੱਚ ਰੋਲ ਰਿਹਾ ਤੁਹਾਨੂੰ ਜਿਤਾਉਣ ਦੇ ਵਿੱਚ ਜਾਂ ਕਿਲ੍ਹਾ ਢਾਉਣ ਦੇ ਵਿੱਚ?
ਦੇਖੋ ਯਾਰ, ਇਹ ਪਤਾ ਨਹੀਂ ਮਤਲਬ ਇਹ ਨਾ ਸਮਝ ਵਾਲੀ ਗੱਲ ਕਿਉਂ ਕਿਉਂ ਲੋਕ ਕਰਦੇ ਆ ਜਾਂ ਕੋਈ ਲੋਕ ਕਿਸੇ ਨੂੰ ਕ੍ਰੈਡਿਟ ਦੇਣਾ ਚਾਹੁੰਦੇ? ਤੁਸੀਂ ਦੇਖੋ, ਜਦੋਂ ਜਿਹੜੀ ਐਂਟੀ ਗੌਰਮੈਂਟ ਵੋਟ ਹੈ ਉਹ ਦੋ ਥਾਵਾਂ 'ਤੇ ਵੰਡੇਗੀ, ਉਹਦਾ ਮੈਨੂੰ ਫਾਇਦਾ ਹੋਊ ਕਿ ਨੁਕਸਾਨ ਹੋਊ? ਜੇ ਗੁਰਦੀਪ ਬਾਠ ਕੈਂਡੀਡੇਟ ਨਾ ਹੁੰਦੇ, ਬਹੁਤ ਸਾਰੇ ਲੋਕ ਜਿਹੜੇ ਗੁਰਦੀਪ ਬਾਠ ਦੀ ਕੰਪੇਨ ਚਲਾਈ ਸੀ ਉਹ ਮੇਰੇ ਨਾਲ ਹੋਣੇ ਸੀ, ਜਾਂ ਇੱਥੋਂ ਜਿਹੜੀ ਆਮ ਆਦਮੀ ਪਾਰਟੀ ਲੀਡਰਸ਼ਿਪ ਤੋਂ ਜਿਹੜੇ ਨਿਰਾਸ਼ ਵਲੰਟੀਅਰ ਸੀ ਜਾਂ ਸਰਕਾਰ ਤੋਂ ਨਿਰਾਸ਼ ਲੋਕ ਸੀ, ਉਹਨਾਂ ਨੇ ਨੈਚੁਰਲੀ ਮੇਰੇ ਨਾਲ ਆਉਣਾ ਸੀ, ਜਾਂ ਥੋੜ੍ਹੇ ਬਹੁਤ ਕਿਸੇ ਹੋਰ ਪਾਰਟੀ ਦੇ ਵੀ ਜਾ ਸਕਦੇ ਸੀਗੇ। ਤਾਂ ਉਹਦੇ ਖੜ੍ਹੇ ਹੋਣ ਨਾਲ ਮੈਨੂੰ ਕੀ ਫਾਇਦਾ? ਮੇਰਾ ਤਾਂ ਮੈਂ ਸਮਝਦਾ ਮੇਰਾ ਮਾਰਜਨ ਘਟਿਆ ਉਹਦੇ ਖੜ੍ਹੇ ਹੋਣ ਨਾਲ। ਜਿਹੜੀ ਲੋਕ ਤਾਂ ਇਹ ਵੀ ਕਹਿੰਦੇ ਵੀ ਇਹਨੂੰ ਇੱਕ ਸਾਜ਼ਿਸ਼ ਅਧੀਨ ਖੜ੍ਹਾ ਕੀਤਾ ਗਿਆ, ਪਾਰਟੀ ਬਣੀ ਵੀ ਜਿਹੜੀ ਐਂਟੀ ਜਿਹੜਾ ਪਾਰਟੀ ਤੋਂ ਜਿਹੜੀ ਨਿਰਾਸ਼ ਵੋਟ ਹੈ ਜਾਂ ਸਾਡੇ ਨਿਰਾਸ਼ ਵਲੰਟੀਅਰ ਆ ਉਹਨਾਂ ਨੂੰ ਬਾਠ ਸਾਂਭ ਲਵੇ।
ਠੀਕ ਹੈ ਜੀ।
ਅਤੇ ਤੁਸੀਂ ਵੈਸੇ ਵੀ ਆਪ ਸੋਚੋ, ਮੰਨ ਲਓ ਵੀ ਜੇ ਚਲੋ ਮੈਂ ਇੱਥੇ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਪੰਜ ਸੱਤ ਬੰਦੇ ਤੁਹਾਨੂੰ ਨਾਂ ਲੈ ਕੇ ਦੱਸ ਦੇਵਾਂ, ਆਫ the record ਮੈਂ ਤੁਹਾਨੂੰ ਦੱਸ ਦੂੰਗਾ ਵੀ ਆਹ ਬੰਦੇ ਨੇ। ਅਤੇ ਜੇ ਉਹ ਬੰਦੇ ਮੰਨ ਲਓ ਗੁਰਦੀਪ ਬਾਠ ਨਾਲ ਖੜ੍ਹੇ ਹੁੰਦੇ ਤਾਂ ਉਹਨਾਂ ਨੇ ਮੇਰੇ ਨਾਲ ਹੋਣਾ ਸੀ, ਚਾਹੇ ਉਹ ਆਮ ਆਦਮੀ ਪਾਰਟੀ ਸੀ, ਨਿਰਾਸ਼ ਸੀ ਲੰਮੇ ਸਮੇਂ ਤੋਂ। ਅਤੇ ਜਦੋਂ ਉਹ ਬਾਠ ਸਾਹਿਬ ਖੜ੍ਹੇ ਹੋ ਗਏ ਤਾਂ ਨੇਚਰਲੀ ਉਹਨਾਂ ਨੇ ਉੱਥੇ।
ਕਿਵੇਂ ਲੱਗਦਾ ਨਹੀਂ ਸਰ, ਜਿਵੇਂ ਬਾਠ ਸਾਹਿਬ 17,000 ਵੋਟ ਲੈ ਗਏ, 17,000 ਵੋਟ ਜੇ ਮੰਨ ਲਓ ਆਮ ਆਦਮੀ ਪਾਰਟੀ ਨਾ ਹੁੰਦੇ ਤਾਂ ਉਹ ਆਮ ਆਦਮੀ ਪਾਰਟੀ ਨੂੰ ਪੋਲ ਹੁੰਦੀ, ਆਮ ਆਦਮੀ ਪਾਰਟੀ ਵੱਡੀ ਲੀਡਾਂ 'ਚ।
ਦੇਖੋ, ਉਹ ਤਾਂ ਆਮ ਆਦਮੀ ਪਾਰਟੀ ਤੋਂ ਵੋਟ ਪੋਲ ਹੋਣੀ ਨਹੀਂ ਸੀ।
ਹਾਂਜੀ,
ਚਲੋ ਹੋ ਸਕਦਾ 17 'ਚ 2-2,500 ਵੋਟ ਉਹ ਲੈ ਵੀ ਜਾਂਦੇ।
ਠੀਕ ਹੈ ਜੀ।
ਠੀਕ ਹੈ, ਤਾਂ ਜਿਹੜੀ ਉਹਨਾਂ ਨੂੰ ਟੋਟਲੀ ਜਿਹੜੀ ਆਮ ਆਦਮੀ ਪਾਰਟੀ ਤੋਂ ਨਿਰਾਸ਼ ਵੋਟ ਸੀ, ਗੌਰਮੈਂਟ ਤੋਂ ਨਿਰਾਸ਼ ਵੋਟ ਸੀ, ਜਾਂ ਜਿਹੜੀ ਇੱਥੋਂ ਦੀ ਲੀਡਿੰਗ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ ਉਹ ਤੋਂ ਨਿਰਾਸ਼ ਵੋਟ ਸੀ, ਉਹ ਗੁਰਦੀਪ ਬਾਠ ਨੂੰ ਲੈ ਕੇ ਜਾਂ ਕੁਛ ਹੋਰ ਜਿਹੜੇ ਕੋਈ ਜਥੇਬੰਦੀਆਂ ਸੀ, ਕੁਛ ਹੋਰ ਸੀ, ਅਤੇ ਜਿਨ੍ਹਾਂ ਨੂੰ ਫਿਰ ਉਹ ਲੋਕਾਂ ਨੇ ਵੀ ਮਤਲਬ ਜਿਹੜੀ ਵੋਟ ਹੈ ਉਹਨਾਂ ਨੂੰ ਪਾਤੀ, ਜਿਹੜੀ ਉਹ ਵੋਟ ਅਲਟੀਮੇਟਲੀ ਮੈਨੂੰ ਪੈਣੀ ਸੀਗੀ।
ਤੇ ਸਰ ਹੁਣ MLA ਤੁਸੀਂ ਬਣ ਚੁੱਕੇ ਹੋ, ਤੁਹਾਡੀ ਪ੍ਰਾਇਰਟੀ ਕੀ ਕੀ ਹੋਏਗੀ?
ਦੇਖੋ, ਪ੍ਰਾਇਰਟੀ ਤਾਂ ਜੇ ਮੈਂ 4 ਤਰੀਕ ਨੂੰ ਸਹੁੰ ਚੁੱਕ ਰਿਹਾ, ਉਦੋਂ ਮੁੜ ਕੇ ਮੈਂ ਪੂਰੀ ਰੂਪਰੇਖਾ ਦੀ ਬਣਾਊਂਗਾ। ਜਿੱਥੇ ਧੰਨਵਾਦੀ ਦੌਰਾ ਰੱਖੂੰਗਾ, ਉੱਥੇ ਨਾਲ ਨਾਲ ਲੋਕਾਂ ਦੀਆਂ ਮੈਂ ਸਮੱਸਿਆ ਤੋਂ ਵੀ ਜਾਣੂ ਹੋਊਂਗਾ ਵੀ ਕੀ ਕੀ ਸਮੱਸਿਆਵਾਂ ਇੱਥੋਂ ਦੀਆਂ। ਬਹੁਤ ਸਾਰੀਆਂ ਸਮੱਸਿਆਵਾਂ, ਚਲੋ ਆਪਾਂ ਨੂੰ ਪਤਾ ਹੈ ਵੀ ਇੱਥੇ ਕੀ ਕੀ ਹੋਣ ਵਾਲਾ, ਕੀ ਕੀ ਗੱਲਾਂ ਨੇ, ਅਤੇ ਫਿਰ ਉਹਨਾਂ ਨੂੰ ਵੀ ਉਹਨੂੰ ਅਸੀਂ ਪੂਰਾ ਸਿਸਟਮ ਬਣਾਵਾਂਗੇ ਵੀ ਉਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਹੱਲ ਕਰ ਸਕਦੇ ਹਾਂ, ਕਿਉਂਕਿ ਜਿਹੜੀ ਗੌਰਮੈਂਟ ਹੈ ਨਹੀਂ ਸਾਡੀ, ਮੈਂ ਗੌਰਮੈਂਟ ਦੇ ਖਿਲਾਫ ਲੜ ਕੇ ਇਹ ਅਸੀਂ ਇਹਨਾਂ ਦੀ ਮੈਂ ਲੋਕਾਂ ਦੇ ਕੰਮ ਕਰਵਾਉਣੇ ਨੇ। ਅਤੇ ਬਾਕੀ ਮੈਂ ਵੈਸੇ ਵੀ ਇਸ ਹਲਕੇ ਦੀ ਡਿਵੈਲਪਮੈਂਟ ਲਈ, ਤਰੱਕੀ ਲਈ, ਅਤੇ ਮੈਂ ਜਿਹੜੇ ਕੋਈ ਇੱਥੋਂ ਚਾਹੇ ਉਹ ਸਰਕਾਰ ਦੇ ਵਿੱਚ ਕਿਹੜੇ ਵੀ ਸਾਡੇ ਆਗੂ ਨੇ, ਚਾਹੇ ਉਹ ਮੁੱਖ ਮੰਤਰੀ ਸਾਹਿਬ ਹੋਣ, ਚਾਹੇ ਕੋਈ ਹੋਰ ਮਿਨਿਸਟਰ ਹੋਣ, ਜਿਹੜੇ ਜਾਂ ਮੇਰੇ ਉਦਮ ਨਾਲ, ਮੇਰੇ ਉਪਰਾਲੇ ਨਾਲ ਉਹਨਾਂ ਕੋਲ ਜਾਣ ਦੇ ਨਾਲ ਇੱਥੋਂ ਦਾ ਕੋਈ ਵਿਕਾਸ ਹੋ ਸਕਦਾ, ਇੱਥੋਂ ਦੇ ਲੋਕਾਂ ਦਾ ਜੀਵਨ ਪੱਧਰ 'ਚ ਕੋਈ ਸੁਧਾਰ ਹੋ ਸਕਦਾ, ਤਾਂ ਮੈਂ ਉਹਨਾਂ ਕੋਲ ਜਾਊਂਗਾ, ਇੱਥੋਂ ਦੇ ਲੋਕਾਂ ਦੀਆਂ ਸਮੱਸਿਆ ਮੈਂ ਦੱਸੂੰਗਾ ਵੀ ਹੱਲ ਕਰੋ। ਜੇ ਨਹੀਂ ਉਹ ਮੇਰੀ ਗੱਲ ਸੁਣਨਗੇ ਤਾਂ ਫਿਰ ਮੈਂ ਉਸ ਤਰ੍ਹਾਂ ਦਾ ਜਿਹੜਾ ਆਪਣਾ ਸੰਘਰਸ਼ ਦਾ ਰਸਤਾ ਅਪਣਾਊਂਗਾ।
ਸਰ ਜਿਸ ਤਰ੍ਹਾਂ ਮੀਤ ਹੇਅਰ ਜੀ, ਗੁਰਮੀਤ ਸਿੰਘ ਮੀਤ ਹੇਅਰ ਦੋ ਵਾਰ ਇੱਥੋਂ MLA ਰਹਿ ਚੁੱਕੇ ਹੈ, ਹੁਣ ਉਹ ਸੰਸਦ ਮੈਂਬਰ ਹੈ, ਤੇ ਕੀ ਕੰਮ ਉਹਨਾਂ ਵੱਲੋਂ ਕੀਤੇ ਗਏ ਸੀ ਤੇ ਕਿਹੜੇ ਕੰਮ ਉਹਨਾਂ ਵੱਲੋਂ ਰਹਿ ਗਏ ਜਿਹੜੇ ਤੁਸੀਂ ਕਰੋਗੇ?
ਦੇਖੋ, ਮੈਨੂੰ ਜਿਹੜੀਆਂ ਆਮ ਤਾਂ ਕੰਮ ਚਲੋ ਜੋ ਕੁਛ ਨਾ ਕੁਛ ਚੱਲਦਾ ਰਹਿੰਦਾ, ਪਰ ਮੇਨ ਜੋ ਉਹਨਾਂ ਨੇ ਇੱਕ ਆਪਣੇ ਮੈਨੀਫੈਸਟੋ ਲੈ ਕੇ ਆਇਆ ਸੀ, ਸਭ ਤੋਂ ਵੱਡਾ ਸੀ ਐਜੂਕੇਸ਼ਨ ਦਾ, ਵੀ ਜਿਹੜੇ ਗੌਰਮੈਂਟ ਦੇ ਸਕੂਲ ਨੇ ਉਹਨਾਂ ਨੂੰ ਅਸੀਂ ਪਹਿਲਾਂ ਵੀ ਮੈਂ ਬਹੁਤ ਵਾਰ ਕਹਿ ਚੁੱਕਿਆ ਵੀ ਉਹਨੂੰ ਅਸੀਂ ਪ੍ਰਾਈਵੇਟ ਸਕੂਲਾਂ ਤੋਂ ਵਧੀਆ ਬਣਾ ਦਾਂਗੇ। ਫਿਰ ਹੈਲਥ ਦੀ ਗੱਲ ਸੀ ਵੀ ਫ੍ਰੀ ਇਲਾਜ ਹੋਇਆ ਕਰੂਗਾ, ਵੀ ਜਿਹੜੇ ਮੁਹੱਲਾ ਕਲੀਨਿਕ ਬਣ ਜਾਣਗੇ ਥਾਂ ਥਾਂ 'ਤੇ। ਨਵਾਂ ਤਾਂ ਮੁਹੱਲਾ ਕਲੀਨਿਕ ਕੋਈ ਬਣਿਆ ਨਹੀਂ। ਜਿਹੜੇ ਆਲਰੇਡੀ ਕੋਈ ਸੀਗੇ ਮਿੰਨੀ ਹੈਲਥ ਸੈਂਟਰ, ਉਹਨਾਂ ਦਾ ਦਰਜਾ ਘਟਾ ਕੇ ਮੁਹੱਲਾ ਕਲੀਨਿਕ ਬਣਾ ਤੇ। ਉੱਥੇ ਨਾ ਡਾਕਟਰ ਹੈ, ਨਾ ਕੋਈ ਉੱਥੇ ਮੈਡੀਸਨ ਹੈ। ਮੈਂ ਇਲੈਕਸ਼ਨ ਦੇ ਦੌਰਾਨ ਜਿੱਥੇ ਵੀ ਗਿਆ, ਮੈਂ ਬੋਲ ਕੇ ਪੁੱਛਿਆ ਵੀ ਹੱਥ ਖੜ੍ਹਾ ਕਰਕੇ ਦੱਸੋ ਜੇ ਕਿਸੇ ਨੂੰ 2.75 ਸਾਲ ਦੇ ਵਿੱਚ ਇੱਕ ਬੁਖਾਰ ਦੀ ਟੈਬਲੇਟ ਵੀ ਫ੍ਰੀ ਮਿਲੀ ਹੋਵੇ। ਉਹ ਕਹਿੰਦੇ ਨਹੀਂ ਮਿਲੀ। ਫਿਰ ਕਿਸਾਨਾਂ ਦੀ MSP ਦਾ ਮਸਲਾ ਸੀਗਾ। ਫਿਰ ਜਿਹੜੇ ਅਨਪਲਾਇਡ, ਜਿਹੜੇ ਸੋਰੀ ਰਿਟਾਇਰਡ ਇੰਪਲਾਈਜ਼ ਨੇ, ਉਹਨਾਂ ਦੀ ਓਲਡ ਪੈਨਸ਼ਨ ਸਕੀਮ ਨੂੰ ਇੰਪਲੀਮੈਂਟ ਕਰਨ ਦਾ ਸੀਗਾ ਹੈ। ਫਿਰ ਉਹ ਜਿਹੜੇ ਨੌਜਵਾਨਾਂ ਦੇ ਰੁਜ਼ਗਾਰ ਦੀ ਗੱਲ ਕਰ ਲਈਏ, ਕੋਈ ਵਿਸ਼ੇਸ਼ ਕੰਮ ਤਾਂ ਹੋਇਆ ਨਹੀਂ। ਠੀਕ ਆ, ਕੁਛ ਨੌਕਰੀਆਂ ਦਿੱਤੀਆਂ ਹੋਣਗੀਆਂ, ਉਹ ਤਾਂ ਪਹਿਲਾਂ ਵੀ ਸਰਕਾਰਾਂ ਦਿੰਦੀਆਂ ਆਉਂਦੀਆਂ, ਪਹਿਲਾਂ ਕਿਹੜਾ ਦਫ਼ਤਰ ਵਿਹਲੇ ਪਏ ਸੀ? ਅਤੇ ਅੱਜ ਵੀ ਵਿਹਲੇ ਪਏ ਦਫ਼ਤਰ ਤਾਂ। ਹੁਣ ਤੁਸੀਂ ਸਿਵਲ ਹਸਪਤਾਲ ਚਲੇ ਜਾਓ, ਜਿੰਨਾ ਉੱਥੇ ਸਟਾਫ ਦੀ ਲੋੜ ਨਹੀਂ ਹੈਗਾ, ਜਿੰਨੇ ਡਾਕਟਰ ਦੀ ਲੋੜ ਆ ਉਹ ਨਹੀਂ ਹੈਗੇ। ਤਾਂ ਜਿਹੜੀ ਕੋਈ ਮੈਨੂੰ ਲੱਗਦਾ ਨਹੀਂ ਕੋਈ ਵੱਖਰਾ ਕੰਮ ਨਜ਼ਰ ਨਹੀਂ ਆ ਰਿਹਾ ਜਿਹੜਾ ਕੋਈ ਇਹਨਾਂ ਨੇ ਕੁਛ ਕੀਤਾ ਹੋਵੇ ਇਸ ਤਰ੍ਹਾਂ ਦਾ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਮੈਂ ਵਿਕਾਸ ਕੰਮ ਕਰੂੰਗਾ, ਲੋਕਾਂ ਦੀ ਉਮੀਦਾਂ 'ਤੇ ਖਰਾ ਉਤਰੂੰਗਾ, ਜਿਸ ਤਰ੍ਹਾਂ ਕਿ ਲਾਸਟ ਕੇਜਰੀਵਾਲ ਸਾਹਿਬ ਵੀ ਇੱਕ ਰੈਲੀ ਦੇ ਵਿੱਚ ਬਰਨਾਲੇ ਆਏ ਸੀਗੇ ਅਤੇ ਉਸ ਤੋਂ ਬਾਅਦ ਸੈਕਿੰਡਲੀ ਕੀ ਨਾਮ ਹੈ, ਮੁੱਖ ਮੰਤਰੀ ਸਾਹਿਬ ਵੀ ਉੱਥੇ ਮੌਜੂਦ ਸੀ। ਉਹਨਾਂ ਨੇ ਕਿਹਾ ਸਾਡੇ ਕੈਂਡੀਡੇਟ ਨੂੰ ਵੋਟਾਂ ਪਾਓ ਤਾਂ ਅਸੀਂ ਜਿਹੜੇ ਕੰਮ ਤੁਹਾਡੇ ਹੋਣਗੇ। ਕੀ ਲੱਗਦਾ ਅੱਜ ਇੱਕ ਬਹੁਤ ਵੱਡਾ ਚੈਲੰਜ ਹੈ ਵੀ ਇੱਕ ਧਮਕੀ ਵੀ ਲੱਗ ਰਹੀ ਸੀ, ਉਹ ਤੁਸੀਂ ਲਾਸਟ ਇੰਟਰਵਿਊ ਦੇ ਵਿੱਚ ਕਿਹਾ ਸੀ ਉਹ ਧਮਕੀ ਦੇ ਕੇ ਗਏ ਹੈ, ਕੀ ਲੱਗ ਰਿਹਾ ਵੀ ਉਸ ਦਾ ਧਮਕੀ ਦਾ ਜਵਾਬ ਤੁਸੀਂ ਕਿਸ ਤਰ੍ਹਾਂ ਕਰੋਗੇ?
ਦੇਖੋ, ਧਮਕੀ ਜਿਹੜੀ ਇਹ ਲੋਕਤੰਤਰ ਦੇ ਵਿੱਚ ਲੋਕ ਧਮਕੀ ਨਹੀਂ ਮੰਨਦੇ। ਸਮ ਉਦੋਂ ਅਸੀਂ ਜੇ ਕਿਸੇ ਨੂੰ ਧਮਕਾ ਕੇ ਵੋਟ ਮੰਗਾਂਗੇ ਤਾਂ ਵੋਟ ਇਸ ਤਰ੍ਹਾਂ ਲੋਕ ਨਹੀਂ ਪਾਉਂਦੇ। ਇਹਨਾਂ ਨੇ ਜੇ ਇਸ ਤਰ੍ਹਾਂ ਦੀ ਧਮਕੀ ਦਿੱਤੀ ਤਾਂ ਬਹੁਤ ਮਾੜੀ ਗੱਲ ਆ। ਇਹਨਾਂ ਲੋਕਾਂ ਨੇ ਉਹਨਾਂ ਨੂੰ ਇਹ ਰਾਜ ਭਾਗ ਬਖਸ਼ਿਆ, ਖਾਸ ਕਰ ਬਰਨਾਲੇ ਵਾਲਿਆਂ ਨੇ। ਇੱਥੋਂ ਉਹਨਾਂ ਦੀ ਜਿਹੜੀ ਗੱਲਬਾਤ ਸ਼ੁਰੂ ਹੋਈ ਸੀ, ਜੇ ਉਹ ਇੱਥੋਂ ਦੇ ਲੋਕਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕਰਨਗੇ ਤਾਂ ਜਿਹੜੇ ਰਿਜ਼ਲਟ ਹੋਰ ਵੀ ਮਾੜੇ ਹੋਣਗੇ। ਅਸੀਂ ਲੜਾਈ ਲੜਾਂਗੇ, ਕਿਵੇਂ ਨਹੀਂ ਕੰਮ ਕਰਨਗੇ ਉਹ। ਜਿੰਨੇ ਵੀ ਇੱਥੇ ਤੁਹਾਨੂੰ ਮੈਨੂੰ ਕਿਹੜਾ ਸਹੁੰ ਚੁੱਕ ਲੈਣ ਦਿਓ, ਮੈਨੂੰ ਲੋਕਾਂ 'ਚ ਜਾ ਕੇ ਮਸਲੇ ਪੁੱਛਣ ਦਿਓ, ਜਿੱਥੇ ਵੀ ਹੱਲ ਹੋਏ ਮੈਂ ਸਰਕਾਰ ਨੂੰ ਅਤੇ ਇੱਥੋਂ ਦੇ ਪ੍ਰਸ਼ਾਸਨ ਨੂੰ, ਮੇਰਾ ਜਿੱਥੇ ਪੋਜ਼ੀਟਿਵ ਕੰਮ ਹੋਊਗਾ ਉੱਥੇ ਮੇਰਾ ਸਹਿਯੋਗ ਵੀ ਪੂਰਾ ਹੋਊਗਾ। ਮੈਂ ਇਹ ਵੀ ਨਹੀਂ ਮੈਂ ਬਿਨਾਂ ਆਮ ਲੀਡਰਾਂ ਵਾਂਗੂ ਕੋਈ ਚੰਗਾ ਕੰਮ ਹੁੰਦਾ ਉਹਦੇ 'ਚ ਮੈਂ ਗਲਤ ਬਿਆਨਬਾਜ਼ੀ ਕਰਾਂ, ਉਹਦੇ 'ਤੇ ਵੀ ਮੈਂ ਕੋਈ ਆਪਣੀ ਗਲਤ ਟਿੱਪਣੀ ਕਰਾਂ, ਉਹਨੂੰ ਚੰਗਾ ਨਾ, ਜਿੱਥੇ ਕੰਮ ਚੰਗਾ ਉਹਨੂੰ ਮੈਂ ਐਪਰੀਸ਼ੀਏਟ ਵੀ ਕਰਾਂਗੇ। ਉੱਥੇ ਮੇਰਾ ਉਹਨਾਂ ਇੱਥੋਂ ਦੇ ਅਫੀਸਰ ਨੂੰ, ਇੱਥੋਂ ਦੇ ਸਾਰੇ ਡਿਪਾਰਟਮੈਂਟਾਂ ਨੂੰ, ਚਾਹੇ ਸਰਕਾਰ ਨੂੰ, ਜਿੱਥੇ ਉੱਥੇ ਮੈਂ ਸਹਿਯੋਗ ਵੀ ਕਰੂੰਗਾ। ਅਤੇ ਜਿੱਥੇ ਮੈਨੂੰ ਲੱਗਦਾ ਕੁਛ ਗਲਤ ਹੋ ਰਿਹਾ ਜਾਂ ਨਹੀਂ ਹੋ ਰਿਹਾ ਜਾਂ ਕਿਸੇ ਨਾਲ ਬੇਇਨਸਾਫੀ ਹੋ ਰਹੀ ਹੈ, ਤਾਂ ਉੱਥੇ ਮੈਂ ਡਟ ਕੇ ਇੱਥੋਂ ਦੇ ਲੋਕਾਂ ਦੀ ਲੜਾਈ ਲੜੂੰਗਾ।
ਸਰ, ਜਿਸ ਤਰ੍ਹਾਂ ਇੱਕ ਸੁਪਰ ਸਪੈਸ਼ਲਿਟੀ ਹਸਪਤਾਲ ਤੁਸੀਂ ਗੱਲ ਕੀਤੀ ਹੈ ਵੀ ਹੈਲਥ ਸਿਸਟਮ ਦੀ, ਹੈਲਥ ਸਿਸਟਮ ਜਿਵੇਂ ਦੇਖਿਆ ਜਾਵੇ ਬਰਨਾਲਾ ਬਹੁਤ ਪਿਛੜਿਆ ਹੋਇਆ। ਜਿਸ ਤਰ੍ਹਾਂ ਸਿਵਲ ਹਸਪੀਟਲ ਦੀ ਗੱਲ ਕਰੀਏ ਆਪਾਂ, ਬੈੱਡ ਜੇ ਦੇਖਿਆ ਜਾਵੇ ਅੱਜ ਬੈੱਡ ਵੀ ਬਹੁਤ ਘੱਟ ਹੈ। ਜੇ ਮੰਨ ਲਓ ਕਿਸੇ ਨੂੰ ਐਡਮਿਸ਼ਨ ਲੈਣੀ ਹੋਵੇ ਤਾਂ ਚਾਹੇ ਜਿੰਨੀ ਮਰਜ਼ੀ ਤੁਸੀਂ ਸਿਫਾਰਸ਼ ਲਾ ਲਓ, ਤੁਸੀਂ MLA ਸਾਹਿਬ ਹੋ, ਤੁਸੀਂ ਫੋਨ ਕਰ ਦਿਓ, ਉਹ ਕਹਿਣਗੇ ਸੌਰੀ ਸਾਡੇ ਕੋਲ ਬੈੱਡ ਨਹੀਂ ਹੈਗੇ, ਮਰੀਜ਼ ਨੂੰ ਅਸੀਂ ਰੱਖੀਏ ਕਿੱਥੇ? ਕਈ ਜਾਣੇ ਤਾਂ ਬਾਹਰੋਂ ਕਿਰਾਏ 'ਤੇ ਵੀ ਬੈੱਡ ਚੱਕ ਕੇ ਲੈ ਕੇ ਆਉਂਦੇ ਆ, ਉੱਥੇ ਲਾਉਂਦੇ ਆ। ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਮੈਂ ਤੁਹਾਨੂੰ ਇਹੀ ਗੱਲ ਪਹਿਲਾਂ ਕਹਿ ਕੇ ਆਇਆ ਨਾ ਵੀ ਹੈਲਥ ਸਿਸਟਮ ਸੁਧਾਰ ਦੀ ਗੱਲ ਕਰਦੇ ਸੀ। ਤੁਸੀਂ ਆਪ ਹੀ ਦੱਸ ਰਹੇ ਹੋ ਵੀ ਜਿਹੜਾ ਇੱਥੋਂ ਸਿਵਲ ਹਸਪਤਾਲ ਆ, ਉਹਦਾ ਹਾਲ ਕੀ ਹੈ। ਦੂਸਰਾ ਇੱਕ ਅਸੀਂ ਵੱਡਾ ਹਸਪਤਾਲ ਇੱਥੇ ਸਰਦਾਰ ਬਲਬੀਰ ਸਿੰਘ ਸਿੱਧੂ, ਸਾਡੇ ਜਿਹੜੇ ਐਕਸ ਹੈਲਥ ਮਿਨਿਸਟਰ, ਉਹਨਾਂ ਨੇ ਮਨਜ਼ੂਰ ਕਰਵਾਇਆ ਸੀ, ਕਿਉਂਕਿ ਇਸ ਹਲਕੇ ਦੇ ਸੀ, ਉਹਨਾਂ ਦੇ ਮਨ 'ਚ ਇੱਕ ਜਜ਼ਬਾ ਸੀਗਾ, ਯਾਰ ਮੈਂ ਇੱਥੋਂ ਦੇ ਲੋਕਾਂ ਲਈ ਕੁਛ ਕਰਾਂ। ਤਾਂ ਇਹਨਾਂ ਨੇ ਉਹਦਾ ਨੀਂਹ ਪੱਥਰ ਵੀ ਰੱਖਿਆ ਗਿਆ ਸੀ। ਉਹਦੇ ਲਈ 40 ਕਰੋੜ ਰੁਪਏ ਉਹਨਾਂ ਸੈਂਕਸ਼ਨ ਵੀ ਕਰਤਾ ਸੀ, 60 ਕਰੋੜ ਰੁਪਏ ਸੈਂਟਰ ਦੀ ਗੌਰਮੈਂਟ ਦੇਣਾ ਸੀ। ਅੱਜ ਉਹ ਵੀ ਇਹਨਾਂ ਨੇ ਕੈਂਸਲ ਕਰਤਾ। ਜਿਹੜੀ ਜਗ੍ਹਾ ਮਿਊਨਿਸਪੈਲਿਟੀ ਨੇ ਸਿਵਲ ਇਹਨੂੰ ਦਿੱਤੀ ਸੀ ਹੈਲਥ ਡਿਪਾਰਟਮੈਂਟ ਨੂੰ, ਅਤੇ ਜਿਹੜੀ ਉਹ ਜਗ੍ਹਾ ਹੈ ਉਹ ਵੀ ਇਹਨਾਂ ਨੇ ਮੇਰੇ ਖਿਆਲ ਸਟੇਡੀਅਮ ਬਣਾਉਣ ਵਾਸਤੇ ਕਹਿ ਤਾ ਉਹਦੇ 'ਚ।
ਕੀ ਉਹਦੇ ਵਾਸਤੇ ਵੀ ਤੁਸੀਂ ਸੰਘਰਸ਼ ਉਲੀਕੋਗੇ?
ਬਿਲਕੁਲ, ਉਹ ਮੇਰੀ ਫਸਟ ਪ੍ਰਾਇਓਰਟੀ ਹੈ ਇੱਥੇ ਹਸਪਤਾਲ, ਕਿਉਂਕਿ ਮੈਂ ਚਾਹੁੰਦਾ ਵੀ ਜਦੋਂ ਕਿਉਂ ਇੱਥੇ ਕੋਈ ਵੀ ਜੇ ਭਿਆਨਕ ਬਿਮਾਰੀ ਦਾ ਇਲਾਜ ਸਿਵਲ ਹਸਪਤਾਲ 'ਚ ਨਹੀਂ ਹੈਗਾ, ਉਹ ਵਿਚਾਰਾ ਉੱਥੋਂ ਦਾ ਸਟਾਫ ਵੀ ਕੀ ਕਰ ਸਕਦਾ ਜਦੋਂ ਉਹਨਾਂ ਕੋਲ ਪ੍ਰਬੰਧ ਹੀ ਨਹੀਂ ਹੈਗੇ। ਜੇ ਕੋਈ ਐਕਸੀਡੈਂਟ ਹੋ ਜਾਏ, ਕੋਈ ਸੀਰੀਅਸ ਇੰਜਰਡ ਹੈ, ਉਹਦੇ ਲਈ ਇੱਥੇ ਕੋਈ ਇਲਾਜ ਨਹੀਂ ਫਸਟ ਏਡ ਤੋਂ ਬਿਨਾਂ। ਤਾਂ ਮੈਂ ਚਾਹੁੰਦਾ ਵੀ ਇੱਥੇ ਜਿਹੜਾ ਉਹ ਹਸਪਤਾਲ ਨੂੰ ਮੁੜ ਅਸੀਂ ਇਹਨੂੰ ਲੜਾਈ ਲੜਾਂ ਉਹਦੀ ਮੈਂ, ਇੱਥੇ ਇੱਕ ਚੰਗਾ ਹਸਪਤਾਲ ਬਣੇ ਤਾਂ ਜਿਹੜੇ ਇੱਥੋਂ ਦੇ ਲੋਕਾਂ ਨੂੰ ਰਿਲੀਫ ਮਿਲ ਸਕੇ। ਇਕੱਲਾ ਇੱਥੋਂ ਦੇ ਨਹੀਂ, ਜੇ ਇੱਥੇ ਉਹ ਹਸਪਤਾਲ ਹੰਡਿਆਇਆ ਵਿਖੇ ਨੀਂਹ ਪੱਥਰ ਰੱਖਿਆ ਗਿਆ ਸੀ, ਉੱਥੇ ਜਿਹੜੇ ਮੰਨ ਲਓ ਬਠਿੰਡਾ, ਮਾਨਸਾ, ਆਸੇ ਪਾਸੇ ਸਾਡੇ ਕਈ ਜ਼ਿਲ੍ਹਿਆਂ ਨੂੰ ਵੀ ਉਹਦਾ ਫਾਇਦਾ ਹੋਣਾ ਸੀ। ਤਾਂ ਮੈਂ ਉਹ ਮੇਰੀ ਫਸਟ ਪ੍ਰਾਇਓਰਟੀ ਹੈ ਜਿਹੜੀ ਮੈਂ ਹਸਪਤਾਲ ਦੀ ਲੜਾਈ ਲੜੂੰਗਾ। ਮੈਂ ਵਿਧਾਨ ਸਭਾ ਦੇ ਵਿੱਚ ਵੀ ਇਹ ਮਸਲਾ ਉਠਾਊਂਗਾ ਵੀ ਜੇ ਤੁਸੀਂ ਤਾਂ ਸਿਹਤ ਸਹੂਲਤਾਂ ਦੀ ਗੱਲ ਕਰਕੇ ਤੁਸੀਂ ਵੋਟਾਂ ਲਈਆਂ ਸੀ, ਤੁਸੀਂ ਜਿਹੜਾ ਸਾਡਾ ਮਨਜ਼ੂਰ ਕੀਤਾ ਹਸਪਤਾਲ ਤੁਸੀਂ ਕੈਂਸਲ ਕਰਤਾ। ਤਾਂ ਇਹ ਮੇਰੀ ਫਸਟ ਪ੍ਰਾਇਓਰਟੀ, ਇਹਦੇ ਲਈ ਮੈਨੂੰ ਜੋ ਵੀ ਸੰਘਰਸ਼ ਕਰਨਾ ਪਿਆ ਮੈਂ ਕਰੂੰਗਾ।
ਤੇ ਸਰ, ਤੁਸੀਂ ਲਾਸਟ ਇੰਟਰਵਿਊ ਜਦੋਂ ਜਿੱਤੇ ਸੀ, ਜਿੱਤਣ ਤੋਂ ਬਾਅਦ ਤੁਸੀਂ ਭ੍ਰਿਸ਼ਟਾਚਾਰ ਬਾਰੇ ਗੱਲ ਕੀਤੀ ਸੀਗੀ, ਉਹ ਮਿਊਨਿਸਪਲ ਕਮੇਟੀ ਬਾਰੇ ਵੀ ਤੁਸੀਂ ਗੱਲ ਕੀਤੀ ਸੀ, ਹੋਰ ਬਾਰੇ ਵੀ ਗੱਲ ਕੀਤੀ ਸੀ, ਉਸ ਬਾਰੇ ਕਿਸ ਤਰ੍ਹਾਂ ਤੁਸੀਂ ਠੱਲ ਪਾਉਂਗੇ ਉਸ ਚੀਜ਼ ਨੂੰ?
ਦੇਖੋ, ਮੈਂ ਤਾਂ ਹੁਣ ਵੀ ਮੇਰਾ ਸੁਨੇਹਾ ਇੱਥੋਂ ਦੇ ਲੋਕਾਂ ਨੂੰ, ਕੋਈ ਵੀ ਉਹਨਾਂ ਨੂੰ ਬਾਂਹ ਮਰੋੜ ਕੇ ਉਹਨਾਂ ਨੂੰ ਪੈਸੇ ਮੰਗਦਾ, ਤੁਹਾਨੂੰ ਲੱਗਦਾ ਵੀ ਇੱਥੇ ਕੁਛ ਗਲਤ ਹੋ ਰਿਹਾ, ਮੈਨੂੰ ਦੱਸਣ ਅਤੇ ਮੈਂ ਉਹਨਾਂ ਦੀ ਲੜਾਈ ਲੜੂੰਗਾ। ਜਿਹੜੀ ਮਿਊਨਿਸਪੈਲਿਟੀ ਦੀ ਗੱਲ, ਹਾਂ, ਇਹ ਮੈਂ ਲੰਮੇ ਸਮੇਂ ਤੋਂ ਦੇਖਦਾ ਰਿਹਾ ਵੀ ਇੱਥੇ ਬੜਾ ਗਦਲਾਪਣ ਜਿਹਾ ਹੋਇਆ ਪਿਆ ਮਿਊਨਿਸਪੈਲਿਟੀ ਦੇ ਵਿੱਚ। ਕਾਫੀ ਕੁਛ ਹੈ। ਮੈਂ ਓਥ ਲੈਣ ਤੋਂ ਬਾਅਦ ਮੈਂ ਉੱਥੋਂ ਦਾ ਇੱਕ ਮੈਂਬਰ ਵੀ ਬਣ ਜਾਊਂਗਾ, ਉੱਥੋਂ ਦਾ ਮੈਂ ਜਾ ਸਕਦਾ ਉੱਥੇ, ਅਤੇ ਮੈਂ ਸਾਰੀ ਗੱਲ ਦੀ ਜਿਹੜੀ ਛਾਣਬੀਣ ਕਰਨੀ ਵੀ ਜਿਹੜੇ ਪੁਰਾਣੇ ਕੰਮ ਹੋਏ ਨੇ ਉਹ ਕਿਸ ਤਰ੍ਹਾਂ ਹੋਏ ਨੇ, ਕੀ ਉਹ ਜਿਹੜਾ ਮਟੀਰੀਅਲ ਆ ਉਹ ਪ੍ਰੋਪਰ ਪਿਆ। ਕਈ ਥਾਂ ਮੈਨੂੰ ਇਹ ਵੀ ਕੰਪਲੇਂਟ ਆ ਵੀ ਉਹ ਦੱਸਿਆ ਕਿਸੇ ਨੇ, ਮੈਂ I am not sure, ਵੀ ਜਿਹੜਾ ਸੀਵਰੇਜ ਦਾ ਕੰਮ ਹੋਇਆ, ਉਹ ਜਿਹੜੀਆਂ ਸੜਕਾਂ ਸੀਵਰੇਜ ਬੋਰਡ ਨੇ ਬਣਾਉਣੀਆਂ ਹੁੰਦੀਆਂ, ਕੰਪਲੀਟ ਕਰਨੇ, ਪਰ ਕੁਛ ਆਗੂਆਂ ਨੇ ਕਹਿ ਕੇ ਉਹ ਮਿਊਨਿਸਪੈਲਿਟੀ ਤੋਂ ਬਣਵਾਤੀਆਂ।
ਠੀਕ ਹੈ ਜੀ।
ਅਤੇ ਇਸ ਤਰ੍ਹਾਂ ਦੀਆਂ ਕਈ ਗੱਲਾਂ ਮੈਂ ਪੂਰਾ ਮਤਲਬ ਮੈਂ ਅਜੇ ਕੋਈ ਮੈਂ ਕਿਸੇ ਨੂੰ ਐਲੀਗੇਸ਼ਨ ਨਹੀਂ ਕਰਦਾ ਜਿੰਨਾ ਤੱਕ ਮੈਂ ਉਹਨੂੰ ਜਾਂਚ ਨਹੀਂ ਲੈਂਦਾ ਵੀ ਉੱਥੇ ਕੀ ਕੀ ਕਮੀਆਂ ਹੋਈਆਂ, ਅਤੇ ਉਹ ਕਮੀਆਂ ਜਿਹੜੀਆਂ ਹੋਈਆਂ ਉਹਨੂੰ ਕਰਾਵਾਂਗੇ ਠੀਕ।
ਸਰ, ਇਕੱਲੇ ਮਿਊਨਿਸਪਲ ਨੂੰ ਦੇਖੋਗੇ ਕਿ ਹੋਰ ਵੀ ਕਈ ਜਗ੍ਹਾ ਹੈਗੀ ਆ ਐਲੀਗੇਸ਼ਨ ਨੇ?
ਦੇਖੋ, ਮਿਊਨਿਸਪੈਲਿਟੀ ਦੀ ਮੈਂ ਇੱਕ ਉਦਾਹਰਨ ਦਿੱਤੀ ਹੈ।
ਰਾਈਟ ਜੀ।
ਜਿੱਥੇ ਵੀ ਕੋਈ ਲੱਗੂਗਾ, ਚਾਹੇ ਉਹ ਤਹਿਸੀਲ ਹੈ, ਚਾਹੇ ਕੋਈ ਹੋਰ ਹੈਗਾ, ਜਿੱਥੇ ਵੀ ਲੱਗੂਗਾ ਵੀ ਕੋਈ ਕਿਸੇ ਨਾਲ ਧੱਕਾ ਹੋ ਰਿਹਾ, ਕੋਈ ਬਾਂਹ ਮਰੋੜ ਕੇ ਕਿਸੇ ਤੋਂ ਪੈਸੇ ਮੰਗ ਰਿਹਾ, ਤਾਂ ਉਹਦੀ ਲੜਾਈ ਲੜਾਂਗੇ ਅਸੀਂ।
ਜਿਸ ਤਰ੍ਹਾਂ ਸਰ ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ, ਲੋਕਾਂ ਨੇ ਜਿਤਾਇਆ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਆਪਣੀ ਇਸ ਇੰਟਰਵਿਊ ਦੇ?
ਪਹਿਲਾਂ ਤਾਂ ਮੈਂ ਸਾਰੇ ਜਿਹੜੇ ਆਪਣੇ ਸਾਥੀ ਆ ਉਹਨਾਂ ਨੂੰ ਇਹ ਕਹਿਣਾ ਵੀ ਦੇਖੋ, ਅਸੀਂ ਕਿਸੇ ਗੱਲ ਦਾ ਹੰਕਾਰ ਨਹੀਂ ਕਰਨਾ ਵੀ ਅਸੀਂ ਕਿਲ੍ਹਾ ਢਾਹ ਤਾ ਜੀ, ਅਸੀਂ ਜੇ ਕਰਤਾ ਉਹ ਕਰਤਾ। ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ, ਜਿਹਨੂੰ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਵੀ ਜਿਸ ਪਰਮਾਤਮਾ ਨੇ ਸਾਨੂੰ ਇਹ ਮਾਨ ਸਨਮਾਨ ਬਖਸ਼ਿਆ ਸੀ, ਉਹਦੀ ਰਜ਼ਾ 'ਚ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ।
ਅਤੇ ਉਹ ਆਪਣੇ ਸਾਥੀਆਂ ਨੂੰ ਮੇਰਾ ਇਹ ਸੁਨੇਹਾ ਵੀ ਅਸੀਂ ਉਸ ਪਰਮਾਤਮਾ ਦਾ ਓਟ ਆਸਰਾ ਲੈ ਕੇ, ਉਹਦੀ ਰਜ਼ਾ ਦੇ ਵਿੱਚ ਰਹਿ ਕੇ ਅਸੀਂ ਇੱਥੋਂ ਦੇ ਲੋਕਾਂ ਦੀ ਸੇਵਾ ਕਰਨੀ ਹੈ। ਅਤੇ ਬਾਕੀ ਇੱਥੋਂ ਦੇ ਲੋਕਾਂ ਨੂੰ ਮੇਰਾ ਇਹ ਸੁਨੇਹਾ, ਚਾਹੇ ਕੋਈ ਮੇਰਾ ਵੋਟਰ ਹੈ, ਚਾਹੇ ਸਪੋਰਟਰ, ਚਾਹੇ ਮੈਨੂੰ ਕਿਸੇ ਨੇ ਨਹੀਂ ਵੋਟ ਪਾਈ, ਅਤੇ ਉਹ ਜੋ ਵੀ ਜੇ ਕੋਈ ਦੁੱਖ ਤਕਲੀਫ ਆ ਤਾਂ ਮੈਨੂੰ ਦੱਸਿਆ ਕਿ ਮੈਂ ਹਰ ਟਾਈਮ, ਚਾਹੇ ਮੈਨੂੰ ਅੱਧੀ ਰਾਤ ਹੋ, ਮੇਰੇ ਕੋਲ ਆਉਣ ਅਤੇ ਮੈਂ ਉਹਨਾਂ ਲਈ 24 ਘੰਟੇ ਮੈਂ ਇੱਥੋਂ ਦੇ ਲੋਕਾਂ ਲਈ ਹਾਜ਼ਰ ਹਾਂ, ਜਿਹਨਾਂ ਨੇ ਮੈਨੂੰ ਇਹ ਮਾਣ ਬਖਸ਼ਿਆ, ਅਤੇ ਉਹਨਾਂ ਨੂੰ ਸਮਰਪਿਤ ਹੋ ਕੇ ਉਹ ਮੈਂ ਇਹ ਸੇਵਾ ਕਰਨੀ ਚਾਹੁੰਦਾ, ਉਹ ਮੈਂ ਕਰੂੰਗਾ।
ਕੀ ਸਰ ਵਾਅਦਾ ਕਰੋਗੇ ਤੁਸੀਂ ਲੋਕਾਂ ਨਾਲ, ਜਿਸ ਤਰ੍ਹਾਂ ਪਹਿਲਾਂ ਕਿਹਾ ਜਾਂਦਾ ਸੀਗਾ ਵੀ ਸਿਮ ਸਿੱਟ ਜਾਂਦੇ ਆ ਜਾਂ ਸਿਮ WhatsApp ਕਾਲਾਂ ਕਰਦੇ ਆ ਇਕੱਲੀਆਂ, ਕੀ ਤੁਹਾਡਾ ਮੋਬਾਈਲ ਨੰਬਰ ਆਹੀ ਰਹੂਗਾ ਜਿਹੜਾ ਹੁਣ ਹੈਗਾ ਵੀ ਇਸ 'ਤੇ
ਦੇਖੋ, ਮੈਂ ਹੁਣ ਵੀ ਪਹਿਲੇ 2 ਦਿਨ ਮੈਂ ਫੋਨ ਨਹੀਂ ਜ਼ਿਆਦਾ ਫੋਨ ਆਪ ਅਟੈਂਡ ਕਰ ਸਕਿਆ, ਕਿਉਂਕਿ ਇੱਕ ਲੋਕਾਂ ਦਾ ਬਹੁਤ ਆਉਣ ਜਾਣ ਸੀਗਾ। ਤੁਸੀਂ ਦੇਖਿਆ ਹੀ ਮਾਹੌਲ ਇੱਥੇ। ਅਤੇ ਜਿਹੜਾ ਹੁਣ ਮੈਂ ਰੈਗੂਲਰਲੀ ਮੈਂ ਫੋਨ ਆਪ ਚੁੱਕ ਰਿਹਾ। ਹੋ ਸਕਦਾ ਕਿ ਯਾਰ ਕਿਸੇ ਫੰਕਸ਼ਨ 'ਚ ਬੈਠਾ, ਕਿਸੇ ਮੀਟਿੰਗ 'ਚ ਬੈਠਾ ਜਾਂ ਕਿਤੇ ਬੋਲ ਰਿਹਾ, ਉੱਥੇ ਮੈਂ ਕੁਛ ਟਾਈਮ ਲਈ ਫੋਨ ਕਿਸੇ ਨੂੰ, ਮੈਨੂੰ ਆਪਣੇ ਸਾਥੀ ਨੂੰ, ਆਪਣੇ ਪੀਏ ਨੂੰ ਫੜਾਉਣਾ ਪੈ ਜਾਂਦਾ, ਅਤੇ ਮੈਂ ਉਹਨਾਂ ਨੂੰ ਕੋਸ਼ਿਸ਼ ਹੁੰਦੀ ਮੈਂ ਉਹਨਾਂ ਲੋਕਾਂ ਨੂੰ ਕਾਲ ਬੈਕ ਕਰਕੇ ਪੁੱਛਾਂ ਵੀ ਦੱਸੋ ਕੀ ਹੈ, ਹੈ ਨਾ, ਜੇ ਜਿਹਨੂੰ ਲੋੜ ਪੈਂਦੀ ਹੈ ਤਾਂ ਮੈਂ ਫੋਨ ਆਪਣਾ ਆਪ ਹੀ ਚੁੱਕਦਾ। ਅਤੇ ਹੁਣ ਵੀ ਤੁਹਾਡੇ ਨਾਲ ਇੰਟਰਵਿਊ ਕਰਦੇ ਮੇਰਾ ਫੋਨ ਮੇਰੇ ਕੋਲੇ ਪਿਆ, ਜਿਹਦੀਆਂ ਕਾਲ ਜੇ ਮੈਂ ਗੱਡੀ 'ਚ ਬਹਿ ਕੇ ਸਾਰਿਆਂ ਨੂੰ ਕਾਲ ਕਰੂੰਗਾ।
ਸਰ ਜਿਸ ਤਰ੍ਹਾਂ ਤੁਸੀਂ ਸਰ, ਜਿਸ ਤਰ੍ਹਾਂ ਇੱਕ ਤੁਸੀਂ ਇਲੈਕਸ਼ਨ ਜਿੱਤ ਕੇ ਕਾਂਗਰਸ ਵੱਲੋਂ ਬਰਨਾਲੇ 'ਚ ਜਿਵੇਂ ਨੀਂਹ ਪੱਥਰ ਰੱਖਿਆ ਹੈ, ਕੀ ਲੱਗਦਾ ਇਹ 2027 ਦੀਆਂ ਜਿਹੜੀਆਂ ਇਲੈਕਸ਼ਨਾਂ ਆਉਣਗੀਆਂ ਉਹਦੇ ਵਿੱਚ ਇੱਕ ਵੱਡਾ ਨੀਂਹ ਪੱਥਰ ਸਾਬਤ ਹੋਏਗਾ?
ਦੇਖੋ, 2027 ਦਾ ਨੀਂਹ ਪੱਥਰ ਤਾਂ ਜਦੋਂ ਅਸੀਂ 7 ਪਾਰਲੀਮੈਂਟ ਸੀਟਾਂ ਜਿੱਤ ਲਈਆਂ, ਜਿਹੜੇ ਕਹਿੰਦੇ 13-0 ਉਹ 3 'ਤੇ ਆ ਗਏ, ਅਤੇ ਉਹ ਤੋਂ ਉਹਦੀ ਰੱਖਿਆ ਗਿਆ ਸੀ। ਅਤੇ ਜਿਹੜਾ ਹੁਣ ਵੀ ਜਿਹੜਾ ਇਹ ਹੈਗਾ ਬਰਨਾਲਾ ਦੀ ਜਿਹੜੀ ਸੀਟ ਜਿੱਤਣਾ, ਆਮ ਆਦਮੀ ਪਾਰਟੀ ਉੱਥੋਂ ਜਿੱਤੀ ਸੀ, ਬਾਕੀ ਸਾਰਾ Punjab ਹਾਰ ਗਈ ਸੀ।
ਰਾਈਟ।
ਜੇ ਅਸੀਂ ਕਹੀਏ ਵੀ ਤੁਸੀਂ Punjab, ਕਈ ਲੋਕ ਕਹਿੰਦੇ ਤੁਸੀਂ Punjab ਹਾਰ, ਦੂਜੀਆਂ ਸੀਟਾਂ ਹਾਰ ਗਏ, ਤਾਂ ਉਹ ਵੀ ਸਾਰਾ Punjab ਹਾਰ ਗਈ ਸੀ, ਜ਼ਮਾਨਤਾਂ ਜ਼ਬਤ ਹੋ ਗਈਆਂ ਸਾਰਿਆਂ ਦੀਆਂ। ਸਾਡੇ ਤਾਂ ਕੈਂਡੀਡੇਟ ਫਿਰ ਬਹੁਤ ਸਨਮਾਨਜਨਕ ਵੋਟ 50-50 ਹਜ਼ਾਰ ਵੋਟ ਲੈ ਕੇ ਗਏ ਨੇ।
ਹਾਂਜੀ ਹਾਂ।
ਠੀਕ ਹੈ, ਬਹੁਤ ਹੈਲਥੀ ਕੰਪੀਟੀਸ਼ਨ ਦਿੱਤਾ ਉਹਨਾਂ ਨੇ। ਠੀਕ ਹੈ, ਉਹ ਅਕਾਲੀ ਦਲ ਵਾਲੇ ਸਾਰੇ ਇਕੱਠੇ ਕੁੱਠੇ ਹੋ ਕੇ ਮੋਰਚਾ ਮਾਰ ਗਏ। ਪਰ ਜਿਹੜੀ ਬਰਨਾਲਾ ਦੀ ਜਿਹੜੀ ਸੀਟ ਹੈ, ਇਹਦਾ ਇੱਕ ਵੱਖਰਾ ਇਹ ਇੱਕ ਮੈਸੇਜ, ਇਹ ਜਿੱਤਣ ਨਾਲ ਸਾਡਾ ਜਿਹੜਾ ਵਰਕਰ ਡਿਮੋਰਲਜ ਸੀ ਪਹਿਲਾਂ, ਬਹੁਤ ਹੌਸਲੇ ਦੇ ਵਿੱਚ ਹੈ, ਅਤੇ ਜਿਹੜੀ ਹਰ ਲੜਾਈ ਆ ਹੌਸਲੇ ਨਾਲ ਲੜੀ ਜਾਂਦੀ ਹੈ। ਅਤੇ ਜਿਹੜੇ ਉਹ ਇਹ ਲੋਕਾਂ ਨੇ ਸਾਨੂੰ ਜਿਹੜਾ ਇਹ ਹਿੰਮਤ, ਇਹ ਹੌਸਲਾ, ਇਹ ਤਾਕਤ ਦਿੱਤੀ ਹੈ, ਇਹ ਜਿਹੜੀ ਹੈ 2027 ਦੇ ਵਿੱਚ ਜਿਹੜੀ ਕਾਂਗਰਸੀ ਸਰਕਾਰ ਬਣਾ ਕੇ ਜ਼ਰੂਰ ਪੱਕੀ ਬਣੇਗੀ।
ਤੇ ਤੁਸੀਂ ਮੰਤਰੀ ਬਣੋਗੇ?
ਦੇਖੋ, ਇਹ ਮੈਂ ਕਦੇ ਜ਼ਿਆਦਾ ਵੱਡੀ ਉਮੀਦ ਨਹੀਂ ਰੱਖੀ ਵੀ ਮੈਂ ਤਾਂ ਕਦੇ ਇਹ ਵੀ ਨਹੀਂ ਸੋਚਿਆ ਮੈਂ MLA ਬਣ ਜਾਊਂਗਾ। ਮੈਂ ਤਾਂ ਇੱਕ ਵਰਕਰ ਬਣ ਕੇ ਕੰਮ ਕੀਤਾ ਇੱਥੇ, ਅਤੇ ਪਰਮਾਤਮਾ ਦੇ ਹੱਥ ਵੀ ਸਾਹਿਬ ਹੱਥ ਵਡਿਆਈਆਂ ਜਿਸ ਭਾਵ ਦੇ, ਜੇ ਪਰਮਾਤਮਾ ਨੇ ਉਹ ਵਡਿਆਈ ਵੀ ਦੇਣੀ ਤਾਂ ਉਹਦੇ ਹੱਥ ਹੈ, ਜਾਂ ਸਾਡੇ ਜਿਹੜੇ ਆਗੂ ਉਹਨਾਂ ਨੇ ਦੇਖਣਾ। ਤਾਂ ਮੈਂ ਜਿੱਥੇ ਵੀ ਮੈਂ ਹਾਂ, ਮੈਂ ਇੱਥੇ ਬਹੁਤ ਸੈਟਿਸਫਾਈ ਹਾਂ। ਅਤੇ MLA ਵੀ ਕੋਈ ਜਿਹੜਾ ਮਾਨ ਸਨਮਾਨ ਹੈ, ਕੋਈ ਬਹੁਤ ਛੋਟਾ ਮਾਨ ਸਨਮਾਨ ਨਹੀਂ ਹੈਗਾ, ਅਤੇ ਮੈਂ ਇਹਦੇ 'ਚ ਵੀ ਸੈਟਿਸਫਾਈਡ I am.
ਜਿਸ ਤਰ੍ਹਾਂ ਇਹ ਸਨ ਸਾਡੇ ਨਾਲ ਕੁਲਦੀਪ ਸਿੰਘ ਕਾਲਾ ਢਿਲੋ ਜੀ, ਜਿਨ੍ਹਾਂ ਨੇ ਕਿਹਾ ਵੀ ਜਿਹੜਾ ਪਰਮਾਤਮਾ ਨੇ ਮਾਣ ਬਖਸ਼ਿਆ, ਬਹੁਤ ਵੱਡਾ ਮਾਣ ਬਖਸ਼ਿਆ, ਤੇ ਲੋਕ ਜਿਹੜਾ ਵੀ ਜਿੱਥੇ ਵੀ ਮੇਰੀ ਡਿਊਟੀ ਲਾਣਗੇ ਮੈਂ ਹਰ ਸਮੇਂ ਹਾਜ਼ਰ ਰਹੂੰਗਾ ਤੇ ਮੇਰਾ ਫੋਨ ਜਿਹੜਾ ਹੈਗਾ ਨੰਬਰ ਇਹੀ ਰਹੇਗਾ, ਤੇ ਜਿੱਥੇ ਵੀ ਲੋਕ ਫੋਨ ਕਰਨਗੇ ਮੈਂ ਬੈਕ ਕਾਲ ਵੀ ਕਰੂੰਗਾ, ਕਈ ਵਾਰ ਮੀਟਿੰਗ 'ਚ ਹੁੰਦਾ। ਤੇ ਦੂਜੇ ਪਾਸੇ ਇਹਨਾਂ ਨੇ ਕਿਹਾ ਵੀ ਜਿਹੜਾ ਸੁਪਰ ਸਪੈਸ਼ਲਿਟੀ ਹਸਪਤਾਲ ਜਿਹੜਾ ਕਿ ਕਾਂਗਰਸ ਵੱਲੋਂ ਬਰਨਾਲਾ ਨਿਵਾਸੀਆਂ ਨੂੰ ਸੁਪਨਾ ਦਿਖਾਇਆ ਗਿਆ ਸੀ, ਉਹ ਮੈਂ ਸਾਕਾਰ ਕਰਨ ਦੇ ਵਿੱਚ ਪੂਰਾ ਆਪਣਾ ਜਿਹੜਾ ਕਹਿੰਦੇ ਜਿੰਦ ਜਾਨ ਲਗਾ ਦੂੰਗਾ ਤੇ ਬਰਨਾਲਾ ਨਿਵਾਸੀਆਂ ਨੂੰ ਜਿਹੜਾ ਹੈਗਾ ਸੁਪਰ ਸਪੈਸ਼ਲਿਟੀ ਹਸਪਤਾਲ ਅਸੀਂ ਬਣਵਾ ਕੇ ਦੇਵਾਂਗੇ, ਜਿਸ ਤਰ੍ਹਾਂ ਵੀ ਹੈਗਾ। ਬਾਕੀ ਇਹਨਾਂ ਨੇ ਕੰਮਾਂ ਬਾਰੇ ਕਿਹਾ ਵੀ ਕੋਈ ਵੀ ਸਰਕਾਰ ਹੈਗੀ ਹੈ, ਚਾਹੇ ਕੁਛ ਮਰਜ਼ੀ ਹੈ, ਵੀ ਮੈਂ ਜਿਹੜਾ ਸੰਘਰਸ਼ ਵੀ ਉਲੀਕਾਂਗਾ, ਸੰਘਰਸ਼ ਵੀ ਕਰਾਂਗਾ, ਬਰਨਾਲੇ 'ਚ ਭ੍ਰਿਸ਼ਟਾਚਾਰ ਜਿਹੜਾ ਹੈਗਾ ਖਤਮ ਕਰਨ ਲਈ ਵੀ ਅਹਿਮ ਯੋਗਦਾਨ ਨਿਭਾਵਾਂਗਾ ਤੇ ਬਰਨਾਲੇ ਦੇ ਵਿੱਚ ਜਿਹੜਾ ਹੈਗਾ ਲੋਕਾਂ ਦੇ ਕੰਮ ਪ੍ਰਾਇਰਟੀ ਦੇ ਵਿੱਚ ਹੋਣਗੇ। ਤੇ ਹੁਣ ਇਹਨਾਂ ਤੋਂ ਲੋਕਾਂ ਨੂੰ ਜਿਸ ਤਰ੍ਹਾਂ ਉਮੀਦਾਂ ਹਨ, ਇਹਨਾਂ ਨੇ ਕਿਹਾ ਮੈਂ ਪੂਰਾ ਖਰਾ ਉਤਰਾਂਗਾ। ਇਹ ਆਉਣ ਵਾਲਾ ਹੁਣ ਸਮਾਂ ਦੱਸੇਗਾ, 2027 ਵੀ ਚੋਣਾਂ ਨਜ਼ਦੀਕ ਹੀ ਹੈਗੀਆਂ, 2 ਸਾਲ ਰਹਿ ਗਏ, ਤੇ ਇਹ ਆਉਣ ਵਾਲਾ ਸਮਾਂ ਦੱਸੇਗਾ ਵੀ ਕੁਲਦੀਪ ਸਿੰਘ ਕਾਲਾ ਢਿਲੋ ਜੀ ਜਿਹੜੇ ਹੈਗੇ ਕਿਸ ਤਰ੍ਹਾਂ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਦੇ ਆ ਤੇ ਕਿਸ ਤਰ੍ਹਾਂ ਕੰਮ ਕਰਦੇ ਆ। ਲੋਕ ਜਿਹੜੇ ਲੋਕਾਂ ਨੇ ਪਿਆਰ ਦਿੱਤਾ ਹੈ, ਤਾਂ ਇਸ ਤਰ੍ਹਾਂ ਇਹਨਾਂ ਨੂੰ ਜਿਹੜਾ ਹੈਗਾ ਆਉਣ ਵਾਲਾ ਸਮੇਂ ਦੇ ਵਿੱਚ ਭਵਿੱਖ ਦੀ ਕੋਖ ਦੇ ਵਿੱਚ ਪਿਆ ਹੈ। Ajit ਵੈਬ ਬਰਨਾਲਾ ਤੋਂ ਨਰਿੰਦਰ ਅਰੋੜਾ ਦੀ ਰਿਪੋਰਟ। ਉਹਨਾਂ ਦਾ ਵੀ ਇਸ ਦੇ ਵਿੱਚ ਰੋਲ ਰਿਹਾ ਤੁਹਾਨੂੰ ਜਿਤਾਉਣ ਦੇ ਵਿੱਚ ਜਾਂ ਕਿਲ੍ਹਾ ਢਾਹੁਣ ਦੇ ਵਿੱਚ?
ਉਹਦੇ ਖੜੇ ਹੋਣ ਨਾਲ ਮੈਨੂੰ ਕੀ ਫਾਇਦਾ? ਮੇਰਾ ਤਾਂ, ਮੈਂ ਸਮਝਦਾ ਮੇਰਾ ਮਾਰਜਨ ਘਟਿਆ ਉਹਦੇ ਖੜੇ ਹੋਣ ਨਾਲ।
ਤੇ ਸਰ, ਹੁਣ ਐਮਐਲਏ ਤੁਸੀਂ ਬਣ